ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਕੱਲ 13 ਫਰਵਰੀ ਨੂੰ ਕਿਸਾਨ ਜਥੇਬੰਦੀ ਤਰਫੋਂ ਦਿੱਲੀ ਵਿੱਚ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਦੇਖਦੇ ਹੋਏ ਬਠਿੰਡਾ Haryana ਡੱਬਵਾਲੀ ਬਾਰਡਰ ਦੇ ਉੱਤੇ ਬਕਾਇਦਾ ਪੁਲਿਸ ਤੈਨਾਤ ਕੀਤੀ ਗਈ ਹੈਗੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਇਹ ਬਾਰਡਰ ਜਿਹੜਾ ਹੈਗਾ ਬਠਿੰਡਾ ਤੋਂ ਡੱਬਵਾਲੀ Haryana ਨੂੰ ਐਂਟਰੀ ਕਰਦਾ ਹੈਗਾ, ਜਿਸ ਤੇ Haryana ਵਿੱਚ ਅਸੀਂ ਖੜੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਕਾਇਦਾ ਇੱਥੇ 11 ਕੰਪਨੀਆਂ ਜਿਹੜੀ ਹੈਗੀਆਂ ਪੈਰਾਮਿਲਟਰੀ ਫੋਰਸ ਇੱਥੇ ਲਗਾ ਦਿੱਤੀ ਗਈ ਹੈਗੀ ਹੈ, ਜਿਹਦੇ ਵਿੱਚ ਇੱਕ ਮਹਿਲਾ ਟੁਕੜੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜੀ ਹੈਗੀ ਆ Haryana ਪੁਲਿਸ ਦੇ 600 ਜਵਾਨ ਜਿਹੜੇ ਹੈਗੇ ਇੱਥੇ ਤੈਨਾਤ ਕੀਤੇ ਗਏ ਹੈਗੇ ਨੇ। ਸੁਰੱਖਿਆ ਦੇ ਪੂਰੇ ਬੰਦੋਬਸਤ ਕੀਤੇ ਗਏ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਬੈਰੀਕੇਡ ਵੀ ਲਾ ਦਿੱਤੇ ਗਏ ਹੈਗੇ ਨੇ, ਤਾਂ ਕਿ ਜਿਹੜੇ ਕਿਸਾਨ ਜਿਹੜੇ ਕੱਲ ਬਠਿੰਡਾ ਰਾਹੀਂ ਜੇ Haryana ਵਿੱਚ ਦਾਖਲ ਹੁੰਦੇ ਆ, ਉਹਨਾਂ ਨੂੰ ਕਿਸਾਨਾਂ ਨੂੰ ਅੰਦਰ ਦਾਖਲ ਨਾ ਹੋਣ ਦਿੱਤਾ ਜਾਵੇ, ਜਿਸ ਨੂੰ ਵੇਖਦੇ ਹੋਏ Haryana ਪੁਲਿਸ ਪਹਿਲਾਂ ਹੀ ਅਲਰਟ ਹੋ ਚੁੱਕੀ ਹੈ, ਸੁਰੱਖਿਆ ਦੇ ਪ੍ਰਬੰਧ ਪੂਰੇ ਕਰ ਚੁੱਕੇ ਹੈਗੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਫਿਲਹਾਲ ਜਿਹੜਾ ਹੈਗਾ ਅਸੀਂ ਬਠਿੰਡਾ ਦੇ ਡੱਬਵਾਲੀ ਰੋਡ ਤੇ ਬੈਰੀਅਰ ਉੱਤੇ ਮੌਜੂਦ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਕਾਇਦਾ ਜਿਹੜੀ ਹੈਗੀ ਆ ਪੈਰਾਮਿਲਟਰੀ ਫੋਰਸ ਜਿਹੜੀ ਹੈਗੀ ਆ ਤੈਨਾਤ ਕੀਤੀ ਗਈ ਹੈਗੀ ਆ। ਉਹਨਾਂ ਦੇ ਹੱਥਾਂ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਰੇਕ ਜਿਹੜੇ ਹੈਗੇ ਆ ਪ੍ਰਬੰਧ ਉਹਨਾਂ ਨੂੰ ਕੀਤੇ ਹੋਏ ਹੈਗੇ, ਤਾਂ ਕਿ ਜੇ ਕਿਸਾਨਾਂ ਨਾਲ ਕੁਛ ਨਿਪਟਣਾ ਪਵੇ ਤਾਂ ਉਹ ਨਿਪਟ ਸਕਦੇ ਹੈਗੇ ਆ। ਫਿਰ ਤੁਹਾਨੂੰ ਤਸਵੀਰਾਂ ਦਿਖਾ ਦੇਣਾ, ਇਸ ਵਕਤ ਅਸੀਂ Haryana ਦੇ ਡੱਬਵਾਲੀ ਵਿੱਚ ਮੌਜੂਦ ਹੈਗੇ ਆ। ਕੱਲ ਜਿਸ ਤਰ੍ਹਾਂ ਹੀ ਕਿਸਾਨਾਂ ਦੀ ਤਰਫੋਂ ਐਲਾਨ ਕੀਤਾ ਗਿਆ ਸੀ ਵੀ ਅਸੀਂ 13 ਤਰੀਕ ਨੂੰ ਦਿੱਲੀ ਵਿੱਚ ਕੂਚ ਕਰਾਂਗੇ, ਕੇਂਦਰ ਸਰਕਾਰ ਦੇ ਖਿਲਾਫ ਅਸੀਂ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ, ਜਿਹੜੀ ਕੇਂਦਰ ਸਰਕਾਰ ਨੇ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਆਪਣੀ ਮੰਗਾਂ ਮਨਵਾਵਾਂਗੇ, ਪਰੰਤੂ ਉਸ ਤੋਂ ਬਾਅਦ ਹੁਣ ਜਿਹੜੀ ਹੈਗੀ ਹੈ Haryana ਪੁਲਿਸ ਸਖਤਾਈ ਦੇ ਦਿਖਾਈ ਦੇ ਰਹੀ ਹੈਗੀ ਆ। ਫਿਰ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਪੈਰਾਮਿਲਟਰੀ ਜਿਹੜੀ ਫੋਰਸ ਜਿਹੜੀ ਹੈਗੀ ਹੈ ਤੈਨਾਤ ਕੀਤੀ ਗਈ ਹੈਗੀ ਹੈ। ਬਕਾਇਦਾ ਇੱਥੇ ਬੈਰੀਕੇਡ ਲਾ ਦਿੱਤੇ ਗਏ ਆ, ਪੱਥਰ ਦੇ ਜਿਹੜੇ ਹੈਗੇ ਬੈਰੀਕੇਡ ਲਾ ਦਿੱਤੇ ਗਏ ਹੈਗੇ ਨੇ, ਜੇਸੀਬੀ ਮਸ਼ੀਨਾਂ ਇੱਥੇ ਹੈਗੀਆਂ ਨੇ ਉਹ ਤੈਨਾਤ ਕੀਤੀ ਗਈ ਹੈਗੇ ਨੇ, ਤਾਂ ਕਿ ਜਿਹੜੇ ਕੱਲ ਕਿਸਾਨ ਇੱਥੇ ਟਰੈਕਟਰ ਰਾਹੀਂ ਅੱਜ ਅੰਦਰ ਦਾਖਲ ਹੋਣਗੇ ਉਹਨਾਂ ਨੂੰ Punjab ਵਿੱਚ ਹੀ ਰੋਕਿਆ ਜਾਵੇ। ਦੇਖੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਮਹਿਲਾ ਇੱਥੇ ਟੁਕੜੀ ਵੀ ਹੈਗੀ ਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਮਹਿਲਾ ਟੁਕੜੀ ਵੀ ਇੱਥੇ ਬਕਾਇਦਾ ਲਾ ਰੱਖੀ ਹੈ। ਜੇ ਕਿਸਾਨਾਂ ਦੇ ਵਿੱਚ ਮਹਿਲਾ ਜਿਹੜੀ ਕਿਸਾਨਾਂ ਹੋਣਗੀਆਂ ਉਹਨਾਂ ਨੂੰ ਰੋਕਣ ਵਾਸਤੇ ਜਿਹੜੀ ਮਹਿਲਾ ਜਿਹੜੀ ਹੈਗੀ ਆ ਪੈਰਾਮਿਲਟਰੀ ਫੌਜ ਜਿਹੜੀ ਹੈਗੀ ਆ ਉਹ ਤੈਨਾਤੀ ਕੀਤੀ ਗਈ ਹੈਗੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੂਜੇ ਪਾਸੇ ਜਿਹੜੀ ਹੈਗੀ ਆ ਮਹਿਲਾ ਜਿਹੜੀ ਹੈਗੀ ਆ ਟੁਕੜੀ ਉਹਨਾਂ ਦੀ ਖੜੀ ਇੱਥੇ ਹੈਗੀ ਹੈ ਤੇ ਬਠਿੰਡਾ ਡੱਬਵਾਲੀ ਰੋਡ ਦੇ ਅਸੀਂ ਮੌਜੂਦ ਹੈਗੇ ਆ ਤੇ ਬਿਲਕੁਲ ਜਿਹੜੇ ਹੈਗੇ ਪ੍ਰਬੰਧ ਜਿਹੜੇ ਹੈਗੇ ਆ ਪੂਰੇ ਕੀਤੇ ਗਏ ਨੇ। ਸੁਰੱਖਿਆ ਦੇ ਚੱਪੇ ਚੱਪੇ ਤੇ ਪੁਲਿਸ ਤੈਨਾਤ ਕੀਤੀ ਗਈ ਹੈਗੀ ਹੈ, ਤਾਂ ਕਿ ਕੱਲ੍ਹ ਨੂੰ ਜਿਹੜੇ ਹੈਗੇ ਆ ਕਿਸਾਨਾਂ ਨੇ ਜਿਹੜਾ ਐਲਾਨ ਕੀਤਾ ਗਿਆ ਸੀ ਅਸੀਂ ਦਿੱਲੀ ਦੇ ਤਰਫ ਕੂਚ ਕਰਨਾ ਹੈਗਾ, ਕਿਸਾਨਾਂ ਨੂੰ ਹਰ ਹਾਲਤ ਦੇ ਵਿੱਚ Punjab ਵਿੱਚ ਹੀ ਰੋਕਿਆ ਜਾਵੇ, ਖਾਸ ਤੌਰ ਬਠਿੰਡਾ ਵਿੱਚ ਹੀ ਰੋਕਿਆ ਜਾਵੇ, ਪਰੰਤੂ Haryana ਡੱਬਵਾਲੀ ਰੋਡ ਤੇ ਕੋਈ ਵੀ ਜਿਹੜਾ ਕਿਸਾਨ ਜਿਹੜਾ ਹੈਗਾ ਅੰਦਰ ਨਹੀਂ ਦਾਖਲ ਹੋਵੇਗਾ, ਜਿਸ ਨੂੰ ਦੇਖਦੇ ਹੋਏ ਸੈਂਟਰ ਸਰਕਾਰ ਦੀ ਤਰਫੋਂ ਬਕਾਇਦਾ ਹੈਗਾ ਡੱਬਵਾਲੀ ਦੇ ਵਿੱਚ 11 ਜਿਹੜੇ ਹੈਗੀਆਂ ਵੱਖ-ਵੱਖ ਜਿਹੜੀ ਪੈਰਾਮਿਲਟਰੀ ਜਿਹੜੀ ਹੈਗੀਆਂ ਟੁਕੜੀਆਂ ਭੇਜੀ ਗਈ ਹੈਗੀਆਂ ਨੇ। Haryana ਪੁਲਿਸ ਤੈਨਾਤ ਹੈਗੀ ਆ। ਦੂਸਰੇ ਪਾਸੇ ਬਠਿੰਡਾ ਦੇ ਦੂਜੇ ਪਾਸੇ ਬਾਰਡਰ ਦੀ ਗੱਲ ਕਰੀਏ, Punjab ਪੁਲਿਸ ਉੱਥੇ ਵੀ ਤੈਨਾਤ ਕੀਤੀ ਗਈ ਹੈ, ਤਾਂ ਕਿ ਜਿਹੜੀ ਸਥਿਤੀ ਜਿਹੜੀ ਹੈਗੀ ਹੈ ਕੱਲ ਅਮਨ ਕਾਨੂੰਨ ਬਣੀ ਰਹਿ ਸਕੇ। ਬਠਿੰਡਾ ਤੋਂ ਗੋਬਿੰਦ ਸਿੰਘ, Living India News Punjab.